ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ G S B vlogger channel ਦੇ ਵਿੱਚ ਤੇ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋ ਦੋ ਵਾਰ ਇੰਟਰਵਿਊ ਦੇਤਾ, ਚੱਲ ਕੋਈ ਗੱਲ ਨਹੀਂ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗਾਇਸ, ਅੱਜ ਮੈਂ ਗਿਆ ਨਹੀਂ ਆ ਸਕੂਲੇ ਤੇ ਮੀਂਹ ਬਹੁਤ ਪੈ ਰਿਹਾ ਸੀ, ਇਸ ਕਰਕੇ ਮੈਂ ਮਾਰੀ ਆ ਛੁੱਟੀ। ਤੇ ਚੈੱਕ ਕਰੋ ਗਾਇਸ ਅੱਖਾਂ ਦਾ ਹਾਲ, ਪਤਾ ਨਹੀਂ ਯਾਰ ਅੱਖ 'ਚ ਕੀ ਪੈ ਗਿਆ, ਰੜਕੀ ਹੋਈ ਜਾਂਦੀ ਹੈ। ਤੇ ਅੱਜ ਗਾਇਸ ਆਪਾਂ ਵੇਹਲੀਆਂ ਮਾਰਨੀਆਂ ਪੂਰੀਆਂ ਪੂਰੀਆਂ। ਹੁਣ ਆਪਾਂ ਨਹਾ ਧੋ ਕੇ ਬੇਸ ਬੰਨ੍ਹ ਲਈਏ ਤੇ ਹੁਣ ਜੇ ਕੋਈ ਬੰਨ੍ਹਣਾ ਹੋਊਗਾ ਇਹਦੇ ਉੱਤੇ ਦਮਾਲਾ ਦਮਾਲਾ ਕਹਿਣਾ ਪਰਨਾ ਪੁਰਨਾ ਬੰਨ੍ਹਣਾ ਹੋਊਗਾ ਉਦੋਂ ਬੰਨ੍ਹ ਲਾਂਗੇ। ਤੇ ਹੁਣ ਰੋਟੀ ਖਾਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਰੋਟੀ ਰਾਟੀ ਖਾ ਕੇ, ਗੇਮ ਗੂਮ ਖੇਡ ਕੇ। Bye guys. ਕੀ ਹਾਲ ਚਾਲ ਦੋਸਤੋ ਤੁਹਾਡਾ ਸਾਰਿਆਂ ਦਾ? ਤੇ ਗਾਇਸ ਇੰਟਰੋ ਫੇਰ ਦੇਤਾ ਹੈ, ਉਹਦੇ ਲਈ ਮਾਫੀ, ਕਿਉਂਕਿ ਚੇਤਾ ਭੁੱਲ ਚੁੱਕਾ ਇੰਟਰੋ ਦਿੱਤਾ ਹੈਗਾ ਨਹੀਂ। ਤੇ ਗਾਇਸ ਮੈਂ ਬੰਨ੍ਹਣ ਲੱਗਾ ਪੱਗ ਹਰੇ ਰੰਗ ਦੀ ਤੇ ਫਿਰ ਚੱਲਦੇ ਆਂ ਦੁਕਾਨੇ। ਦੁਕਾਨ ਅੱਜ ਖੋਲਾਂਗੇ ਕਿਉਂਕਿ ਛੁੱਟੀ ਆ ਤੇ ਨਾਲੇ ਅੱਜ ਕੰਮ ਵੀ ਕਰਾਉਣਾ ਮਾੜਾ ਪਲੰਬਰ ਦਾ। ਤੇ ਜੇ ਆ ਗਿਆ ਅੱਜ, ਨਾਲੇ ਮੀਂਹ ਪੈਣ ਡਿਆ, ਜੇ ਤਾਂ ਆ ਗਿਆ ਠੀਕ ਆ, ਨਹੀਂ ਤਾਂ ਫਿਰ ਰਹਿਣ ਦਾਂਗੇ। ਉੱਦਾਂ ਦੁਕਾਨ ਤਾਂ ਖੋਲ੍ਹਣੀ ਜਾ ਕੇ, ਨਾਲੇ ਕੰਮ ਕੁਮ ਕਰਦੇ ਸਕੂਲ ਦਾ। ਹੁਣ ਤੁਹਾਨੂੰ ਮਿਲਦੇ ਸਿੱਧਾ ਦੁਕਾਨ 'ਚ ਜਾ ਕੇ, ਨਹੀਂ ਪੱਗ ਬੰਨ੍ਹ ਕੇ। ਕੀ ਹਾਲ ਗਾਇਸ, ਆਪਾਂ ਬੰਨ੍ਹੀ ਹੈ ਜੀ ਪੱਗ। ਹਾਂ, ਆਹ ਵਿਊ 'ਚ ਬੰਨ੍ਹੀ ਗਿਆ ਜੀ ਪੱਗ, ਸ਼ੇਪ ਆਪਣੀ ਉਹੀ ਸਿੰਪਲ। ਹੁਣ ਆਪਾਂ ਚੱਲਦੇ ਹਾਂ ਥੱਲੇ ਦੁਕਾਨ ਤੇ ਤੇ ਦੁਕਾਨ ਖੋਲ੍ਹਦੇ ਹਾਂ, ਲੈ ਜਾਈਏ ਬੈਗ, ਪੜ੍ਹਨਾ ਵੀ ਆ ਭਰਾ, ਅੱਜ ਕੀ ਕਰ ਸਕਦੇ ਹਾਂ। ਸਕੂਲੋਂ ਛੁੱਟੀ ਮਾਰੀ, ਕੰਮ ਜਿਹੜਾ ਮੋਟਰ ਦਾ ਕੰਮ ਪਿਆ ਉਹ ਕਰ ਲਈਏ, ਕਿਉਂਕਿ ਪਤਾ ਕੰਮ ਤਾਂ ਨਹੀਂ ਕੰਪਲੀਟ ਹੈਗਾ ਹੀ ਆ, ਉਹ ਕੰਪਲੀਟ ਕਰਦੇ ਹਾਂ ਥੱਲੇ ਆ ਕੇ। ਨਾਲੇ ਨਾਲੇ ਕੁੱਖ ਨਹੀਂ ਗਾਇਸ, ਹੁਣ ਸਿੱਧਾ ਆਪਾਂ ਤੁਹਾਨੂੰ ਮਿਲਦੇ ਹਾਂ ਦੁਕਾਨ 'ਤੇ ਜਾ ਕੇ, ਦੁਕਾਨ ਨੂੰ ਖੋਲ੍ਹ ਕੇ ਸਫਾਈ ਸਫਾਈ ਕਰਕੇ ਫਿਰ। ਗਾਇਸ ਆਪਾਂ ਆ ਚੁੱਕੇ ਹਾਂ ਦੁਕਾਨ ਦੇ ਵਿੱਚ ਤੇ ਦੁਕਾਨ ਦੇ ਵਿੱਚ ਮੈਂ ਸਫਾਈ ਸਫਾਈ ਕਰ ਲਈ ਹੈ ਤੇ ਮੈਂ ਕਿਹਾ ਮਾੜਾ ਮੋਟਾ ਕੰਮ ਕਰ ਲਈਏ ਸਕੂਲ ਦਾ, ਐਵੇਂ ਬਾਅਦ ਚੋਂ ਕੱਲ੍ਹ ਗਾਲਾਂ ਨਾ ਪੈਣ ਸਕੂਲੋਂ। ਤੇ ਚੈੱਕ ਕਰੋ ਗਾਇਸ, ਤੇ ਹੁਣ ਇੱਥੇ ਚੈੱਕ ਕਰੋ, ਹਾਏ ਸਵੇਰ ਹੀ ਹੋਈ ਹੈ, ਟਾਈਮ ਬਾਰਾਂ ਵੱਜ ਚੱਲੇ ਨੇ ਤੇ ਸਵੇਰ ਹੀ ਹੋਈ ਹੈ ਇਹ ਟਾਈਮ ਹੈਗਾ। ਇੰਨੀ ਗੱਲ ਆ ਕਿ ਉਹ ਨਹੀਂ, ਮਤਲਬ ਗਰਮੀ ਨਹੀਂ ਹੋਈ, ਬਹੁਤ ਵਧੀਆ, ਇੰਨਾ ਠੰਡਾ ਮੌਸਮ ਹੈ, ਬੜਾ ਵਧੀਆ, ਬੱਦਲ ਬੱਦਲ ਆ। ਵੇਖੋ ਗਾਇਸ, ਮੀਂਹ ਪੈ ਰਿਹਾ ਹਜੇ ਵੀ ਦਿਖਾਈ ਦੇ ਰਿਹਾ ਤੇ ਮਾੜਾ ਮਾੜਾ ਮੀਂਹ ਪੈਣ ਡਿਆ। ਉਹ ਅੱਜ ਕੋਈ ਸਕੂਲੇ ਨਹੀਂ ਗਿਆ ਯਾਰ, ਜਿੱਦਾਂ ਮੈਂ ਨਹੀਂ ਗਿਆ, ਇਹ ਵੀ ਨਹੀਂ ਗਏ ਹੋਣੇ। ਕੀ ਕਰ ਸਕਦੇ ਗਾਇਸ, ਜੇ ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ ਤੇ ਆਪਾਂ ਵੀ ਛੁੱਟੀ ਮਾਰੀ, ਜੇ ਆਪਾਂ ਮਾਰੀ ਨਾ ਹੁੰਦੀ ਫਿਰ ਆਪਾਂ ਕਹਿ ਸਕਦੇ ਹਾਂ। ਤੇ ਗਾਇਸ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਰੋਟੀ ਖਾ ਕੇ, ਹੁਣ ਕੰਮ ਕਰਕੇ ਤੁਹਾਨੂੰ ਮਿਲਦੇ ਗਾਇਸ। ਗਾਇਸ ਆਪਾਂ ਲਿਆ ਆ ਪੜ੍ਹ ਪੁੜ ਤੇ ਪੰਜਾਬੀ ਦਾ ਥੋੜ੍ਹਾ ਜਿਹਾ ਕੰਮ ਕਰਨ ਵਾਲਾ ਸੀ ਮੈਂ, ਹੁਣ ਬਾਅਦ ਚੋਂ ਕਰਦੇ ਹਾਂ। ਤੇ ਗਾਇਸ ਤੁਹਾਨੂੰ ਪਤਾ ਦੋ ਇੱਕ ਮਹੀਨੇ ਤੋਂ ਰਿਚਾਰਜ ਮੈਂ ਨਹੀਂ ਕਰਾਇਆ ਫੋਨ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਰਿਚਾਰਜ ਬਹੁਤ ਮਹਿੰਗਾ ਹੋ ਚੁੱਕਿਆ, ਨਾਲੇ ਘਰ ਦੇ ਕਰਾ ਕੇ ਨਹੀਂ ਦਿੰਦੇ। ਤੇ ਇਸ ਕਰਕੇ ਗਾਇਸ ਮੈਂ ਨਵੀਂ ਸਿਮ ਹੀ ਲੈ ਲਈ ਆ B S N L ਦੀ। ਨਾਲੇ ਇੱਥੇ ਬਟਾਲੇ ਸਿਗਨਲ ਜ਼ਿਆਦਾ ਆਉਂਦੇ, ਇੱਥੇ ਫਾਈਵ ਜੀ ਰੈਡੀ ਭਰਾ, ਫੋਰ ਜੀ ਰੇਂਜ ਮਸਾਂ ਆਉਂਦੀ ਆ ਤੇ ਫਾਈਵ ਜੀ ਰੈਡੀ ਕਿੱਥੋਂ ਆ। ਚੱਲ ਜਿੱਦਾਂ ਵੀ ਹੈ ਤੇ ਸਿਮ ਆ। ਤੇ ਗਾਇਸ ਹੁਣ ਆਪਾਂ ਸਿਮ ਲੈ ਲਈ ਆ ਤੇ ਕਹਿੰਦੇ ਦੋ ਘੰਟੇ ਤੱਕ ਚੱਲ, ਦੋ ਘੰਟੇ ਬਾਅਦ ਫੋਨ ਦੇ ਵਿੱਚ ਪਾ ਲਿਓ, ਚੱਲ ਪਊਗੀ। ਮੈਂ ਕਿਹਾ ਚਲੋ ਠੀਕ ਆ। ਤੇ ਗਾਇਸ ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਆ ਕਦੋਂ ਮਿਲਦੇ ਪਤਾ ਨਹੀਂ ਗਾਇਸ। ਬਾਏ। ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ? ਗਾਇਸ ਮੈਂ ਆ ਚੁੱਕਾ ਥੱਲੋਂ, ਦੁਕਾਨ ਬੰਦ ਕਰਕੇ ਖਾ ਲਈ ਆ ਰੋਟੀ। ਹੁਣ ਜਾਣ ਦਾ ਟਾਈਮ ਹੋ ਚੁੱਕਾ ਟਿਊਸ਼ਨ ਦਾ, ਤੇ ਜਾਣੇ ਆ ਟਿਊਸ਼ਨ ਤੇ ਤੁਹਾਨੂੰ ਮਿਲਦੇ ਆ ਸਿੱਧਾ ਕਲੋਨੀਆਂ ਦੇ ਵਿੱਚ। Bye guys. ਹੂੰ ਕੀ ਹਾਲ ਚਾਲ ਦੋਸਤੋ, ਆਪਾਂ ਆ ਚੁੱਕੇ ਹਾਂ ਟਿਊਸ਼ਨ ਤੋਂ ਬੈਗ ਰੱਖ ਕੇ, ਤੇ ਮੇਰੇ ਨਾਲ ਹੈਗਾ ਪੱਡਾ। ਤੇ ਹੁਣ ਆਪਾਂ ਚੱਲੇ ਆ ਪਾਰਕ ਦੇ ਵਿੱਚ। ਮਾਮਾ ਫੋਕਸ ਹੀ ਨਹੀਂ ਵੱਜਾ। ਹਾਂ ਹੁਣ ਵੱਜਾ ਈ, ਹੁਣ ਵੱਜਾ ਫੋਕਸ। ਹੁਣ ਗਾਇਸ ਆਪਾਂ ਚੱਲਦੇ ਪਾਰਕ ਦੇ ਵਿੱਚ, ਅਨੀਕੇਤ ਵੀ ਆਉਣੀ ਵਾਲਾ ਹੈ। ਤੇ ਹੋ ਰਿਹਾ ਹੋ ਰਿਹਾ
ਵਾਪਸ ਨਹੀਂ ਵੱਜਿਆ।
ਓ ਯਾਰ, ਹਾਂ ਹੋ ਗਿਆ ਗਾਇਸ, ਚੈੱਕ ਕਰੋ। ਤੇ ਹੁਣ ਆਪਾਂ ਚੱਲਦੇ ਆ ਪਾਰਕ ਦੇ ਵਿੱਚ, ਤੁਹਾਨੂੰ ਮਿਲਦੇ ਆ ਖੇਡ ਖੂਡ ਕੇ ਗਾਇਸ, ਖੇਡਦੇ ਆ ਪਰ ਗੱਲ ਨਹੀਂ ਹੋਈ ਹੈ। ਗਾਇਸ ਹੁਣ ਆਪਾਂ ਆ ਚੁੱਕੇ ਆ ਪਾਰਕ ਦੇ ਵਿੱਚ ਤੇ ਲੈਣ ਲੱਗਿਆ ਝੂਟੇ। ਮੈਂ ਸਾਈਕਲਿੰਗ ਕਰਨ ਲੱਗਾ, ਕਰਦੇ ਆ। ਅੱਜ ਮੀਂਹ ਮੂੰਹ ਪਿਆ ਹੈ, ਬੜਾ ਸੋਹਣਾ ਮੋਰਚਾ ਹੋਇਆ ਹੈ। ਤੇ ਹਜੇ ਕੱਲ੍ਹ ਹੀ ਆ ਵੇਖੋ ਵੱਢੀ ਸੀ ਇਹਨਾਂ ਨੇ ਭੰਗ ਭੁੰਗ, ਤੇ ਕੀ ਕਰ ਸਕਦੇ ਆ, ਫੇਰ ਮੀਂਹ ਪੈ ਗਿਆ, ਫੇਰ ਉੱਗ ਜਾਣੀ ਹੈ। ਚਲੋ ਕੋਈ ਨਾ ਗਾਇਸ, ਹੁਣ ਆਪਾਂ ਕਰਦੇ ਸਾਈਕਲਿੰਗ, ਹੁਣ ਤੁਹਾਨੂੰ ਮਿਲਦੇ ਜਾਣ ਲੱਗਿਆ। Bye guys. ਇਹ ਭਾਜੀ ਆ ਚੁੱਕੇ ਨੇ, ਇਹਨਾਂ ਨੂੰ ਆਖਿਆ ਕੋਈ ਚੀਜ਼ ਚੂ ਲੈ ਆਇਓ, ਸੱਚੀ ਆ ਕੇ ਲੈ ਕੀ ਲੈ ਕੇ ਆਇਆ ਓਏ? ਓਏ ਹੋਏ
ਦੇ ਦੇ ਜਲਦੀ।
ਤੂੰ ਦਿਖਾਓ ਜੀ। ਉਹ ਰੋਜਾ ਕਿੱਡੀ ਕਾਲੀ ਵੇਖ ਇਹਨੇ ਤੂੰ ਤੇ ਡੱਫਣ ਦੀ। ਗਾਇਸ ਹੁਣ ਆਪਾਂ ਖਾਣੇ ਤੇ ਫਿਰ ਜਾਂਦੇ ਆ। ਚੀਚੀ ਚੂਚੀ ਖਾ ਲਈ ਐ ਤੇ ਹੁਣ ਆਪਾਂ ਚੱਲਦੇ ਆ ਖਾੜੇ, ਤੁਹਾਨੂੰ ਸਿੱਧਾ ਮਿਲਦੇ ਆ ਖਾੜੇ। ਘਰੋਂ ਘਰ ਘਰੋਂ ਬੈਗ ਬੂਗ ਰੱਖ ਕੇ ਟਿਊਸ਼ਨ ਲੈ ਲਈਏ ਬੈਗ, ਫਿਰ ਚੱਲਦੇ ਆ ਬੈ- ਘਰੇ ਰੱਖ ਕੇ ਬੈਗ। ਬਾਏ ਗਾਇਸ। ਹੁਣ ਆ ਚੁੱਕਾ ਮੈਂ ਘਰੇ, ਤੇ ਘਰ ਆ ਕੇ ਮੈਂ ਸੋਚਿਆ ਕਿ ਅਮਰੂਦ ਖਾਣੇ ਆ, ਅਮਰੂਦ ਆਏ ਸੀ, ਤੇ ਹੁਣ ਅਮਰੂਦ ਖਾ ਕੇ ਤੇ ਫੇਰ ਚੱਲਦਾ ਗੁਰਦੁਆਰੇ। ਗਾਇਸ ਆਪਾਂ ਆ ਚੁੱਕੇ ਆ ਖਾੜੇ ਤੇ ਲੱਗਦਾ ਅੱਜ ਭਾਜੀ ਹੋਣੀ ਆਏ ਆ, ਤੇ ਵਲੋਗ ਬੰਦ ਕਰਨਾ ਪੈਣਾ ਹੈ। ਹਾਂਜੀ ਗਾਇਸ, ਭਾਜੀ ਹੁਣੀ ਆਏ ਆ ਤੇ ਇਸ ਕਰਕੇ ਆਪਾਂ ਨੂੰ ਇਸ ਕਰਕੇ ਆਪਾਂ ਨੂੰ ਗਾਇਸ ਇੱਥੇ ਵਲੋਗ ਦੀ ਸਮਾਪਤੀ ਕਰਨੀ ਪੈਣੀ। ਹੁਣ ਆਪਾਂ ਤੁਹਾਨੂੰ ਮਿਲਾਂਗੇ ਗਾਇਸ ਗੱਤਕਾ ਖੇਡ ਕੇ।
ਛਿੱਕ ਗਏ ਆ ਤੁਹਾਡੇ ਵਲੋਗ ਦੇ ਆਹ ਉਸਤਾਦ ਜੀ ਲਈ ਛਿੱਕ ਗਏ ਆ। ਵੇਖਿਆ ਹੁਣ। ਬੋਲੋ ਸਾਹਿਬ, ਕਿੱਦਾਂ ਦਾ ਲੱਗ ਰਿਹਾ ਤੈਨੂੰ ਚਿੱਤਰ ਸਿਖਾ ਕੇ?
ਗਾਇਸ ਹੁਣ ਆਪਾਂ ਆ ਚੁੱਕੇ ਆ ਗੁਰਦੁਆਰੇ ਤੋਂ ਕੰਧ ਕੇ ਆ ਕੇ, ਤੇ ਹੁਣ ਆਪਾਂ ਪਾਣੀ ਪੂਣੀ ਪੀ ਕੇ ਤੇ ਪਾਣੀ ਪੂਣੀ ਪੀ ਕੇ ਤੇ ਖੇਡਾਂਗੇ ਗੇਮ। ਗਾਇਸ ਮੇਰੀ ਸਿਮ ਚੱਲ ਪਈ, ਸਾਰਿਆਂ ਨੂੰ ਧੰਨਵਾਦ ਅ, ਧੰਨਵਾਦ ਕਹਿੰਦੇ ਆ, ਬਹੁਤ ਬਹੁਤ ਲੱਖ ਲੱਖ ਵਧਾਈਆਂ। ਸਿਮ ਚੱਲ ਪਈ ਆ ਮੇਰੀ ਬੀ ਐਸ ਐਨ ਐਲ ਦੀ। ਹੁਣ ਆਪਾਂ ਘਰ ਜਾ ਕੇ ਦੇਖਦੇ ਆ ਕਿ ਨੈਟ ਵੀ ਚੱਲਦਾ ਹੈ ਕਿ ਨਹੀਂ ਚੱਲਦਾ। ਹੁਣ ਗਾਇਸ ਆਪਾਂ ਖੇਡਣ ਲੱਗੇ ਆ, ਸਾਰੇ ਜਾਣੇ ਗੇਮਿੰਗ ਗੇਮਿੰਗ ਕਰਨ ਲੱਗੇ ਆ। ਚੈੱਕ ਕਰੋ ਗਾਇਸ ਸਾਰੇ ਜਾਣੇ। ਤੇ ਹੁਣ ਆਪਾਂ ਪਾਣੀ ਪੀ ਕੇ ਖੇਡਦੇ ਆ ਗੇਮ, ਫਿਰ ਜਾਂਦੇ ਘਰੇ। ਗਾਇਸ ਮੈਂ ਗੇਮ ਗੂਮ ਖੇਡ ਕੇ ਆ ਚੁੱਕਾ ਘਰੇ, ਹੁਣ ਲਾਵਾਂਗੇ ਪਰਨਾ, ਫਿਰ ਨਹਾ ਧੋ ਕੇ ਆ ਕੇ ਫਿਰ ਖਾਵਾਂਗੇ ਰੋਟੀ। ਜਿਹਨੂੰ ਲੱਗਾ ਗਾਇਸ ਅੱਜ ਦਾ ਵਲੋਗ ਵਧੀਆ ਲੱਗਾ, ਵਲੋਗ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕੀਜੀਏ। Bye bye guys.